ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਾਂ ਬਣਾਏ ਸੀ ਖਜੂਰ ਦੇ ਲੱਡੂ, ਸ਼ੂਗਰ ਫ੍ਰੀ ਲੱਡੂ। ਇਹਨਾਂ ਲੱਡੂਆਂ ਨੂੰ ਬੱਚੇ ਤੋਂ ਲੈ ਕੇ ਵੱਡੇ ਸਭ ਬਹੁਤ ਖੁਸ਼ ਹੋ ਕੇ ਖਾਂਦੇ ਆ। ਇਹ ਸਰਦੀਆਂ ਵਿੱਚ ਸਾਡੀ ਸਿਹਤ ਲਈ ਬਹੁਤ ਵਧੀਆ ਹਨ। ਇਹਦੇ ਵਿੱਚ ਮੈਂ ਡਰਾਈ ਫਰੂਟਸ ਪਲੱਸ ਖਜੂਰ ਦਾ ਇਸਤੇਮਾਲ ਕੀਤਾ ਸੀ। ਡਰਾਈ ਫਰੂਟਸ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਮਖਾਣੇ, ਗੋਂਦ, ਕੱਦੂ ਦੇ ਬੀਜ, ਖਰਬੂਜੇ ਦੇ ਬੀਜ, ਕਾਜੂ, ਬਦਾਮ। ਕਾਜੂ ਤੇ ਬਦਾਮ ਨੂੰ ਮੈਂ ਹੱਥ ਨਾਲ ਹੀ ਬਾਰੀਕ ਚੋਪ ਕਰ ਲਿਆ ਸੀ, ਨਾਲ ਹੀ ਮੈਂ ਬਾਰੀਕ ਚੋਪ ਖਜੂਰ ਨੂੰ ਵੀ ਕਰ ਲਿਆ ਸੀਗਾ। ਫਿਰ ਇੱਕ ਕੜਾਈ ਵਿੱਚ ਮੈਂ ਪਾਇਆ ਇੱਕ ਚਮਚ ਦੇਸੀ ਘਿਓ ਦਾ, ਉਹਦੇ ਵਿੱਚ ਆਪਾਂ ਪਾ ਦਿੱਤੇ ਆਪਣੇ ਕੱਟੇ ਹੋਏ ਬਦਾਮ ਤੇ ਨਾਲ ਹੀ ਪਾ ਦਿੱਤੇ ਸੀ ਕੱਟੇ ਹੋਏ ਕਾਜੂ। ਇਹਨਾਂ ਦੋਨਾਂ ਨੂੰ ਅਸੀਂ ਲਗਾਤਾਰ ਹਿਲਾਉਂਦੇ ਦੋ ਕੁ ਮਿੰਟ ਤੱਕ ਰੋਸਟ ਕਰਾਂਗੇ। ਇਹ ਰੋਸਟ ਹੋ ਚੁੱਕੇ ਸੀ, ਉਹਨਾਂ ਨੂੰ ਅਸੀਂ ਅਲੱਗ ਭਾਂਡੇ ਵਿੱਚ ਕੱਢ ਦਿਆਂਗੇ। ਇਸੀ ਕੜਾਈ ਵਿੱਚ ਫਿਰ ਆਪਾਂ ਪਾਵਾਂਗੇ ਇੱਕ ਚਮਚ ਦੇਸੀ ਘਿਓ ਦਾ, ਉਹਦੇ ਵਿੱਚ ਹੀ ਨਾਲ ਪਾ ਦਿਆਂਗੇ ਗੋਂਦ। ਗੋਂਦ ਨੂੰ ਇਸੇ ਤਰੀਕੇ ਨਾਲ ਅਸੀਂ ਡੇਢ ਦੋ ਮਿੰਟ ਤੱਕ ਰੋਸਟ ਕਰਾਂਗੇ। ਜਿੱਦਾਂ ਸਾਡੇ ਪੋਪਕੌਰਨ ਫੁੱਲ ਕੇ ਵੱਡੇ ਹੋ ਜਾਂਦੇ ਆ, ਉਸ ਤਰ੍ਹਾਂ ਹੀ ਇਹ ਫੁੱਲ ਕੇ ਵੱਡੇ ਹੋ ਜਾਣਗੇ। ਤੋ ਇਹ ਵੀ ਸਾਡੇ ਤਿਆਰ ਹੋ ਗਏ ਸੀ, ਇਹਨੂੰ ਵੀ ਅਸੀਂ ਅਲੱਗ ਭਾਂਡੇ ਵਿੱਚ ਕੱਢ ਦਿਆਂਗੇ। ਇਸੇ ਕੜਾਈ ਵਿੱਚ ਫਿਰ ਪਾਵਾਂਗੇ ਇੱਕ ਚਮਚ ਦੇਸੀ ਘਿਓ ਦਾ, ਉਹਦੇ ਵਿੱਚ ਪਾ ਦਿਆਂਗੇ ਆਪਣੇ ਮਖਾਣੇ। ਮਖਾਣੇ ਨੂੰ ਵੀ ਇਸੇ ਤਰ੍ਹਾਂ ਨਾਲ ਹੀ ਲਗਾਤਾਰ ਹਿਲਾਉਂਦੇ ਦੋ ਮਿੰਟ ਲਈ ਹੀ ਰੋਸਟ ਕਰਾਂਗੇ। ਇਹਨੂੰ ਅਸੀਂ ਹੁਣ ਹੱਥ ਨਾਲ ਥੋੜ੍ਹਾ ਚੈੱਕ ਕਰਾਂਗੇ, ਅਗਰ ਜੇ ਈਜ਼ੀਲੀ ਟੁੱਟ ਗਿਆ ਤੇ ਟੁੱਟ ਕੇ ਆਵਾਜ਼ ਆਉਂਦੀ ਹੈ ਤਾਂ ਸਮਝ ਲਓ ਸਾਡੇ ਇਹ ਵੀ ਤਿਆਰ ਹੋ ਗਏ ਹਨ। ਇਹਨੂੰ ਵੀ ਅਲੱਗ ਭਾਂਡੇ ਵਿੱਚ ਕੱਢ ਦਿਆਂਗੇ। ਇਸੀ ਕੜਾਈ ਵਿੱਚ ਫਿਰ ਪਾਵਾਂਗੇ ਇੱਕ ਚਮਚ ਦੇਸੀ ਘਿਓ ਦਾ, ਉਹਦੇ ਵਿੱਚ ਪਾ ਦਿਆਂਗੇ ਆਪਣਾ ਖਰਬੂਜੇ ਦੇ ਬੀਜ, ਨਾਲ ਹੀ ਪਾ ਦਿਆਂਗੇ ਕੱਦੂ ਦੇ ਬੀਜ। ਇਹਨਾਂ ਨੂੰ ਵੀ ਲਗਾਤਾਰ ਹੀ ਦੋ ਕੁ ਮਿੰਟ ਲਈ ਰੋਸਟ ਕਰਨਾ ਹੈ। ਇਹਦੇ ਵਿੱਚ ਨਾਲ ਹੀ ਮੈਂ ਪਾ ਦਿਆਂਗੀ ਕਿਸ਼ਮਿਸ਼ ਦੇ ਪੰਦਰਾਂ ਵੀਹ ਦਾਣੇ। ਇਹਨਾਂ ਤਿੰਨਾਂ ਚੀਜ਼ਾਂ ਨੂੰ ਲਗਾਤਾਰ ਹਿਲਾਉਂਦੇ ਰੋਸਟ ਕਰਾਂਗੇ ਦੋ ਤਿੰਨ ਮਿੰਟ ਲਈ। ਇਹ ਵੀ ਰੋਸਟ ਹੋ ਗਏ ਸੀ, ਇਹਨਾਂ ਨੂੰ ਵੀ ਅਲੱਗ ਭਾਂਡੇ ਵਿੱਚ ਕੱਢ ਦਿਆਂਗੇ। ਤੁਸੀਂ ਚਾਹੋ ਤੇ ਇਹ ਸਾਰਾ ਮਟੀਰੀਅਲ ਤੁਸੀਂ ਮਿਕਸੀ ਵਿੱਚ ਪੀਸ ਸਕਦੇ ਹੋ, ਬਟ ਮੈਂ ਪੀਸਾਂਗੀ ਨਹੀਂ। ਮੈਂ ਇਹਨਾਂ ਨੂੰ ਬਦਾਮ ਤੇ ਕਾਜੂ ਨੂੰ ਹੱਥ ਨਾਲ ਬਾਰੀਕ ਚੋਪ ਕਰ ਲਿਆ ਸੀਗਾ, ਖਜੂਰ ਨੂੰ ਵੀ, ਤੇ ਜੋ ਗੋਂਦ ਤੇ ਮਖਾਣੇ ਸੀ ਉਹਨੂੰ ਮੈਂ ਕੌਲੀ ਦੀ ਹੈਲਪ ਨਾਲ ਕ੍ਰਸ਼ ਕਰ ਦਿੱਤਾ ਸੀਗਾ। ਬਹੁਤ ਈਜ਼ੀਲੀ ਵਧੀਆ ਤਰੀਕੇ ਨਾਲ ਹੋ ਜਾਂਦੇ। ਮੈਨੂੰ ਲੱਡੂ ਦੇ ਵਿੱਚ ਕ੍ਰਿਸਪੀਪਨ ਪਸੰਦ ਹੈ, ਕਰੰਚੀਪਨ ਜਿਹਾ ਆਉਂਦਾ ਹੈ, ਥੋੜ੍ਹੇ ਮਤਲਬ ਕਿ ਬਾਰੀਕ ਜਿਹੇ ਹੱਥ ਨਾਲ ਕੱਟੇ ਹੋਣ 'ਤੇ। ਮੇਰੀ ਵੀਡੀਓ ਚੰਗੀ ਲੱਗੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇ ਮੇਰੇ ਚੈਨਲ 'ਚ ਨਵੇਂ ਹੋ ਤੇ ਪਲੀਜ਼ ਸਬਸਕ੍ਰਾਈਬ ਕਰ ਦੇਣਾ। ਫਿਰ ਅਸੀਂ ਇੱਕ ਕੜਾਹੀ ਲਵਾਂਗੇ ਦੂਸਰੀ, ਉਹਦੇ ਵਿੱਚ ਦੋ ਤਿੰਨ ਚਮਚ ਪਾ ਦਿਆਂਗੇ ਦੇਸੀ ਘਿਓ ਦੇ। ਉਹਨੂੰ ਜੋ ਦੇਸੀ ਘਿਓ ਗਰਮ ਹੋਏਗਾ, ਉਹਦੇ ਵਿੱਚ ਨਾਲ ਹੀ ਮੈਂ ਆਪਣੇ ਹੱਥ ਨਾਲ ਚੋਪ ਕਰਕੇ ਜੋ ਮੈਂ ਖਜੂਰ ਰੱਖੇ ਸੀ ਉਹਨੂੰ ਪਾ ਦਿਆਂਗੀ। ਖਜੂਰ ਨੂੰ ਵੀ ਲਗਾਤਾਰ ਹਿਲਾਉਣਾ, ਲਗਾਤਾਰ ਹਿਲਾਉਂਦੇ ਖਜੂਰ ਨੂੰ ਅਸੀਂ ਚਾਰ ਪੰਜ ਮਿੰਟ ਤੱਕ ਵਧੀਆ ਤਰੀਕੇ ਨਾਲ ਸੌਫਟ ਕਰਾਂਗੇ।
ਰੁਕਣਾ ਨਹੀਂ ਹੈ, ਲਗਾਤਾਰ ਹਿਲਾਉਂਦੇ ਰਹਿਣਾ ਕਿ ਨੀਚੇ ਨਾ ਲੱਗ ਜਾਏ। ਜਦੋਂ ਵਧੀਆ ਤਰੀਕੇ ਨਾਲ ਰੋ ਸੌਫਟ ਹੋ ਜਾਏਗੀ, ਇਹ ਘਿਓ ਅਲੱਗ ਹੋ ਜਾਏਗਾ ਇਹਦੇ ਚੋਂ। ਫਿਰ ਇਸੇ ਸਟੇਜ 'ਤੇ ਅਸੀਂ ਇਹਦੇ ਵਿੱਚ ਆਪਣੇ ਜੋ ਡਰਾਈ ਫਰੂਟਸ ਕੱਟ ਕੇ ਰੱਖੇ ਸੀ ਨਾ, ਬਦਾਮ, ਕਾਜੂ, ਬੀਜ, ਇਹਨਾਂ ਸਾਰਿਆਂ ਨੂੰ ਅਸੀਂ ਇਹਦੇ ਵਿੱਚ ਮਿਕਸ ਕਰ ਦਿਆਂਗੇ। ਇੱਕ ਅੱਧਾ ਮਿੰਟ ਲਈ ਇਹਨੂੰ ਅਸੀਂ ਮਿਕਸ ਕਰਾਂਗੇ। ਫਿਰ ਇਹਦੇ ਵਿੱਚ ਅਸੀਂ ਆਪਣੇ ਕੱਟ ਉਹ ਪਾ ਗੋਂਦ ਪਾ ਦਾਂਗੇ, ਨਾਲ ਮਖਾਣੇ। ਪਲੇਟ ਨੂੰ ਬਿਲਕੁਲ ਸਾਫ਼ ਕਰ ਦਿਆਂਗੇ ਹੱਥ ਨਾਲ, ਪੂਰਾ ਪਾ ਦਿਆਂਗੇ ਮਟੀਰੀਅਲ। ਇਹ ਸਾਰੇ ਮਟੀਰੀਅਲ ਨੂੰ ਫਿਰ ਲਗਾਤਾਰ ਅਸੀਂ ਹਿਲਾਉਣਾ, ਦਸ ਪੰਦਰਾਂ ਮਿੰਟ ਤੱਕ ਇਹਨੂੰ ਲਗਾਤਾਰ ਹਿਲਾਉਣਾ, ਰੁਕਣਾ ਨਹੀਂ ਹੈ ਵਿੱਚ। ਇਹ ਸਰਦੀਆਂ ਲਈ ਬਹੁਤ ਵਧੀਆ ਹਨ। ਡਰਾਈ ਫਰੂਟਸ ਤੁਸੀਂ ਆਪਣੀ ਮਰਜ਼ੀ ਦੇ ਪਾ ਸਕਦੇ ਹੋ, ਤੁਸੀਂ ਚਾਹੋ ਉਹਦੇ 'ਚ ਅਖਰੋਟ ਵੀ ਪਾ ਸਕਦੇ ਹੋ, ਬਟ ਮੇਰੇ ਕੋਲ ਹੈ ਨਹੀਂ ਸੀ, ਇਸ ਲਈ ਮੈਂ ਅਖਰੋਟ ਸਕਿਪ ਕਰ ਦਿੱਤੇ ਸੀ। ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ। ਹੁਣ ਤੁਸੀਂ ਦੇਖ ਸਕਦੇ ਹੋ ਜੇ ਸਾਡੀ ਪੰਜੀਰੀ ਬਣ ਕੇ ਤਿਆਰ ਹੈ, ਕਿੱਦਾਂ ਇੱਕ ਇੱਕ ਦਾਣਾ ਇਹਦਾ ਤਿਆਰ ਹੋਇਆ। ਤੁਸੀਂ ਚਾਹੋ ਤੇ ਪੰਜੀਰੀ ਵੀ ਖਾ ਸਕਦੇ ਹੋ, ਬਟ ਮੈਂ ਇਹਦੇ ਲੱਡੂ ਬਣਾਉਂਦੀ ਹਾਂ। ਹਾਲੇ ਇਹ ਮਿਸ਼ਰਣ ਨੂੰ ਤੁਸੀਂ ਠੰਡਾ ਹੋਣ ਦੇਣਾ, ਕੋਸੇ ਕੋਸੇ 'ਚ ਬਣਾਵਾਂਗੇ। ਵੇਖੋ ਕਿੰਨੇ ਵਧੀਆ ਗੋਲ ਗੋਲ ਲੱਡੂ ਤਿਆਰ ਹੋਏ ਹਨ। ਇਸੇ ਤਰੀਕੇ ਨਾਲ ਹੀ ਦੂਸਰੇ ਵੀ ਨੂੰ ਲੱਡੂ ਨੂੰ ਤਿਆਰ ਕਰਾਂਗੇ। ਹਾਲੇ ਜੇ ਗਰਮ ਸੀਗਾ ਤਾਂ ਮੈਂ ਆਰਾਮ ਨਾਲ ਬਣਾਵਾਂਗੀ ਇਹਨੂੰ। ਤੁਸੀਂ ਚਾਹੋ ਤਾਂ ਇਹਦੇ ਵਿੱਚ ਚਨੇ ਦਾ ਆਟਾ ਵੀ ਪਾ ਸਕਦੇ ਹੋ। ਚਨੇ ਜੋ ਕਾਲੇ ਚਨੇ ਹੁੰਦੇ ਭੁੱਜੇ, ਉਹਨੂੰ ਮਿਕਸੀ 'ਚ ਪੀਸ ਕੇ ਪਾ ਸਕਦੇ ਹੋ, ਵੇਸਣ ਵੀ ਪਾ ਸਕਦੇ ਹੋ, ਬਟ ਮੈਂ ਸਿਰਫ ਡਰਾਈ ਫਰੂਟਸ ਦਾ ਇਸਤੇਮਾਲ ਕੀਤਾ ਸੀ। ਜੇ ਹੁਣ ਸਾਡੀ ਸਾਰੀ ਦੇਖ ਸਕਦੇ ਹੋ ਖਜੂਰ, ਉਹ ਸੋਰੀ, ਲੱਡੂ ਤਿਆਰ ਨੇ। ਇਹ ਲਾਸਟ ਰਹਿ ਗਿਆ ਸੀ, ਉਹ ਸਾਡੇ ਲੱਡੂ ਤਿਆਰ ਹੋ ਗਏ ਹਨ ਔਰ ਦੇਖਣ ਨੂੰ ਜਿੰਨੇ ਸੋਹਣੇ ਲੱਗ ਰਹੇ, ਖਾਣ ਨੂੰ ਵੀ ਉਨੇ ਹੀ ਵਧੀਆ ਲੱਗਦੇ ਹਨ। ਮੇਰੀ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ।